ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਮੰਗਲਵਾਰ, 9 ਅਪ੍ਰੈਲ। ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਸਵੇਰ ਤੋਂ। ਤੇ ਅੱਜ ਤੋਂ ਨਰਾਤੇ ਵੀ ਸ਼ੁਰੂ ਹੈ, ਪਹਿਲਾ ਨਰਾਤਾ ਵੀ ਅੱਜ। ਤੇ ਨਰਾਤਿਆਂ ਦੀ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਜੈ ਮਾਤਾ ਦੀ। ਤੇ ਇੱਧਰ ਜੀ ਮੈਂ ਆਪਣਾ ਨਹਾ ਨੂਹ ਕੇ ਚਾਹ ਵਗੈਰਾ ਪੀ ਚੁੱਕੀ ਹਾਂ। ਤੇ ਫਿਰ ਮੈਂ ਬਲੌਗ ਸ਼ੁਰੂ ਕਰ ਲਿਆ ਸੀਗਾ। ਤੇ ਬਸ ਜੀ ਨਹਾ ਨੂਹ ਕੇ ਮੈਂ ਆ ਗਈ ਸੀ, ਤਿਆਰ ਹੋ ਰਹੀ ਸੀ ਮਾੜਾ ਜਿਹਾ ਤੇ ਕੰਘੀ ਕਰਨ ਲੱਗੀ ਸੀ। ਫਿਰ ਮੈਨੂੰ ਯਾਦ ਆਇਆ ਵੀ ਪਹਿਲਾਂ ਨਾ ਬਲੌਗ ਥੋੜ੍ਹਾ ਜਿਹਾ ਸ਼ੂਟ ਕਰਕੇ ਤੇ ਮੈਂ ਪਹਿਲਾਂ ਫੋਨ ਚਾਰਜਿੰਗ 'ਤੇ ਲਾ ਦੇਵਾਂ। ਤੇ ਇੱਧਰ ਜੀ ਮੈਂ ਹੁਣ ਸਬਜ਼ੀਆਂ ਕੱਟਾਂਗੀ। ਹਾਲੇ ਟਾਈਮ ਕੋਈ ਜ਼ਿਆਦਾ ਨਹੀਂ ਹੋਇਆ, ਦੁਪਹਿਰ ਦੀ ਸਬਜ਼ੀ ਕੱਟ ਕੇ ਰੱਖ ਲਾਂਗੀ। ਠੰਡੇ ਠੰਡੇ ਟਾਈਮ ਕੰਮ ਹੋ ਜਾਂਦਾ, ਜਦੋਂ ਜ਼ਿਆਦਾ ਧੁੱਪ ਹੋ ਜਾਂਦੀ ਹੈ ਨਾ, ਇਹ ਪੂਰੀ ਲੋਬੀ ਤੱਕ ਧੁੱਪ ਆਉਣ ਲੱਗ ਜਾਂਦੀ ਦੁਪਹਿਰ ਨੂੰ, ਫਿਰ ਕਾਲੀ ਜਿਹੀ ਪੈਣ ਲੱਗ ਜਾਂਦੀ ਹੈ। ਤੇ ਆਹ ਦੇਖੋ ਜੀ, ਬੂਟੇ ਦੇ ਵਿੱਚ ਨਾ ਮੈਂ ਇੱਧਰ ਛੋਲਿਆਂ ਦੇ ਨਾ ਕੁਛ ਪੀਸ ਪਾਤੇ ਸੀਗੇ ਵਿੱਚ, ਤੇ ਉਹ ਹੁਣ ਬੜੇ ਸੋਹਣੇ ਨਾ ਉੱਗ ਗਏ ਨੇ, ਹਰੇ ਹਰੇ ਬੜੇ ਪਿਆਰੇ ਲੱਗਦੇ ਪਏ ਨੇ, ਪੱਤੇ ਜਿਹੇ ਆਉਣੇ ਸ਼ੁਰੂ ਹੋ ਗਏ ਨੇ। ਤੇ ਇੱਧਰ ਛੋਲੇ ਭਿਉਂ ਕੇ ਰੱਖੇ ਨੇ, ਸ਼ਾਮ ਨੂੰ ਬਣਾਵਾਂਗੇ ਆਪਾਂ। ਤੇ ਬਾਹਰ ਦਾ ਮੌਸਮ ਦੇਖੋ, ਧੁੱਪ ਧਾਪ। ਤੇ ਇੱਧਰ ਜੀ ਮੈਂ ਆਲੂ ਨਾ ਕੱਟ ਕੁੱਟ ਕੇ ਤੇ ਤੜਕਾ ਲਾ ਦਿੱਤਾ। ਕੱਲਾ ਜੀਰਾ ਪਾ ਕੇ ਬਣਾਵਾਂਗੀ ਤੇ ਬਸ ਇੱਕ ਟਮਾਟਰ ਪਾ ਦਾਂਗੀ। ਟਮਾਟਰ ਵੀ ਵੈਸੇ ਮੈਂ ਪਾਉਂਦੀ ਬਹੁਤ ਘੱਟ ਆ ਜੀਰੇ ਆਲੂ ਦੇ ਵਿੱਚ, ਇਹ ਮੈਂ ਤਾਂ ਪਾਉਣ ਲੱਗੀ ਹਾਂ, ਟਮਾਟਰ ਨਾ ਥੋੜ੍ਹਾ ਥੋੜ੍ਹਾ ਖਰਾਬ ਜਿਹਾ ਸੀ ਤੇ ਫਿਰ ਮੈਂ ਖਰਾਬ ਵਾਲਾ ਹਿੱਸਾ ਕੱਟ ਲਿਆ ਤੇ ਬਾਕੀ ਜਿਹੜਾ ਸਹੀ ਸੀ ਉਹ ਮੈਂ ਕਿਹਾ ਵੇਸਟ ਜਾਊਗਾ, ਚਲੋ ਮੈਂ ਫਿਰ ਆਲੂਆਂ ਦੇ ਵਿੱਚ ਹੀ ਪਾ ਦਿੰਦੀ ਹਾਂ। ਫਿਰ ਆਪਾਂ ਹਰੀ ਮਿਰਚ ਤੇ ਟਮਾਟਰ ਪਾ ਦਿੱਤੇ ਨੇ ਤੇ ਆਲੂਆਂ ਨੂੰ ਥੋੜ੍ਹੀ ਦੇਰ ਫਰਾਈ ਕਰ ਲਿਆ ਸੀ ਪਹਿਲਾਂ, ਤੇ ਹੁਣ ਲੂਣ ਮਿਰਚ ਪਾ ਦਾਂਗੇ ਆਪਾਂ। ਹਾਲੇ 9:30 ਜਾਂ 9:45 ਵਜੇ ਦਾ ਟਾਈਮ ਹੋਇਆ ਸਵੇਰ ਦੇ।
ਤੇ ਬਾਕੀ ਸਾਰੇ ਹਲੇ ਘਰ ਦੇ ਕੰਮ ਕਰਨ ਵਾਲੇ ਪਏ ਨੇ। ਲਓ ਜੀ, ਆਲੂਆਂ ਦੇ ਵਿੱਚ ਮੈਂ ਨਾ ਲੂਣ ਮਿਰਚ ਪਾ ਤਾ ਸੀਗਾ ਤੇ ਆਲੂ ਦੀ ਸਬਜ਼ੀ ਹੁਣ ਬਣ ਕੇ ਬਿਲਕੁਲ ਤਿਆਰ ਹੈ। ਤੇ ਇੱਧਰ ਮੈਂ ਕਿਚਨ ਦੇ ਜਿਹੜੇ ਹੋਰ ਕੰਮ ਸੀ, ਉਹ ਵੀ ਸਾਰੇ ਨਿਬੇੜ ਲਏ ਨੇ। ਭਾਂਡੇ ਭੂੰਡੇ ਸਾਰੇ ਮਾਂਜ ਲਏ, ਕਿਚਨ ਦੀ ਸਾਰੀ ਚੰਗੀ ਤਰ੍ਹਾਂ ਸਫਾਈ ਕਰਤੀ ਹੈ। ਤੇ ਰਾਤ ਦੀ ਸਬਜ਼ੀ ਵਾਸਤੇ ਨਾ ਪਿਆਜ਼ ਵਗੈਰਾ ਕੱਟ ਕੇ ਧੋ ਕੇ ਰੱਖ ਦਿੱਤੇ ਨੇ। ਤੇ ਬਸ ਹੁਣ ਬਾਹਰੋਂ ਸਫਾਈ ਕਰਨੀ ਹੈ ਬਸ ਮੈਂ। ਲੋ ਜੀ, ਹੁਣ ਮੈਂ ਇੱਥੋਂ ਵੀ ਨਾ ਸਾਰਾ ਝਾੜੂ ਝੂੜੂ ਲਾਉਣ ਤੋਂ ਬਾਅਦ ਲੋਬੀ ਦੇ ਵਿੱਚੋਂ ਸਾਰਾ ਧੋ ਦਿੱਤਾ ਸੀ ਪੈਪ ਲਾ ਕੇ, ਤੇ ਹੁਣ ਥੋੜ੍ਹਾ ਥੋੜ੍ਹਾ ਇੱਧਰੋਂ ਪੋਚਾ ਲਾ ਰਹੀ ਹਾਂ। ਹੁਣ ਤਾਂ ਪਾਣੀ ਪਾਉਂਦੇ ਪਾਉਂਦੇ ਸੁੱਕ ਜਾਂਦਾ ਹੈ, ਗਰਮੀ ਦਾ ਮੌਸਮ ਹੈ, ਫਿਰ ਵੀ ਮੈਂ ਥੋੜ੍ਹਾ ਜਿਹਾ ਨਾ ਪੋਚਾ ਲਾ ਦਿੰਦੀ ਹਾਂ, ਥੋੜ੍ਹਾ ਫਰਸ਼ ਦੀ ਸਫਾਈ ਹੋ ਜਾਂਦੀ ਪੋਚੇ ਨਾਲ। ਤੇ ਬਾਕੀ ਆਪਣਾ ਸਾਰਾ ਕੰਮ ਨਿਬੜ ਗਿਆ। ਇਸ ਤੋਂ ਬਾਅਦ ਫਿਰ ਮੈਂ ਚਾਹ ਬਣਾ ਕੇ ਪੀਵਾਂਗੀ। ਆ ਦੇਖੋ ਜੀ, ਸਾਰੀ ਸਫਾਈ ਸਫੂਈ ਹੋ ਗਈ ਹੈ, ਕਿਚਨ ਦਾ ਕੰਮ ਆਪਣਾ ਪਹਿਲਾਂ ਹੀ ਨਿਬੜ ਗਿਆ ਸੀ ਤੇ ਹੁਣ ਆਪਾਂ ਟੈਨਸ਼ਨ ਫਰੀ ਹੋ ਕੇ ਸਾਰੇ ਕੰਮ ਨਿਬੇੜ ਕੇ ਹੁਣ ਆਰਾਮ ਨਾਲ ਬਹਿ ਕੇ ਚਾਹ ਪੀਵਾਂਗੇ। ਯੁਵਰਾਜ ਆਊਗਾ 2:30 ਵਜੇ ਸਕੂਲੋਂ, ਹਲੇ ਸਾਰੇ 12:30 ਵਜੇ ਦਾ ਟਾਈਮ ਹੈ, 2 ਘੰਟੇ ਪਏ ਨੇ ਹਲੇ ਉਹਦੇ ਸਕੂਲੋਂ ਆਉਣ ਦੇ। ਤੇ ਆ ਜੀ ਸਾਹਮਣੇ ਜਿਹੜਾ ਪਲਾਟ ਖਾਲੀ ਹੈ ਨਾ, ਉਹਦੇ ਵਿੱਚ ਪੇੜ ਲੱਗਿਆ ਹੋਇਆ। ਇਹਦੇ 'ਚ ਨਾ ਫਲੀਆਂ ਜੀ ਹਰ ਸਾਲ ਇਹ ਮਾਰਚ ਅਪ੍ਰੈਲ ਦੇ ਮਹੀਨੇ 'ਚ ਨਾ ਫਲੀਆਂ ਜੀ ਲੱਗਦੀਆਂ ਨੇ। ਬੜੇ ਲੋਕੀ ਤੋੜ ਤੋੜ ਕੇ ਲੈ ਕੇ ਜਾਂਦੇ ਨੇ। ਪਤਾ ਨਹੀਂ ਕਾਹਦੀ ਫਲੀਆਂ ਨੇ, ਪਰ ਕਹਿੰਦੇ ਸ਼ੂਗਰ ਸ਼ਾਗਰ ਦੀ ਪ੍ਰੋਬਲਮ, ਹਾਰਟ ਹੂਰਟ ਦੀ ਪ੍ਰੋਬਲਮ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਅਸੀਂ ਤਾਂ ਕਦੀ ਤੋੜੀਆਂ ਨਹੀਂ, ਨਾ ਬਣਾਈਆਂ ਨੇ। ਲੋ ਜੀ, ਹੁਣ ਆਪਣੀ ਦੁਪਹਿਰ ਦੀ ਰੋਟੀ ਬਣ ਕੇ ਤਿਆਰ ਹੈ ਤੇ ਆਪਾਂ ਪਲੇਟਾਂ ਦੇ ਵਿੱਚ ਪਾ ਲਈ ਆਪਣੀ ਵੀ ਤੇ ਯੁਵਰਾਜ ਦੀ। ਤੇ ਹੁਣ ਜੀ ਆਪਾਂ ਰੋਟੀ ਰੂਟੀ ਖਾਣ ਤੋਂ ਬਾਅਦ, ਇਹ ਹੈਗਾ ਸ਼ਾਮ ਦਾ ਟਾਈਮ, ਮਤਲਬ 4:30 ਵਜੇ ਦਾ ਟਾਈਮ ਹੋਣਾ। ਤੇ ਇੱਧਰ ਮੈਂ ਛੋਲੇ ਰੱਖੇ ਸੀ ਉਬਾਲਣ ਵਾਸਤੇ ਤੇ ਮੈਂ ਦੇਖਦੀ ਪਈ ਸੀ ਉਹਦੀ ਭਾਫ ਨਿਕਲੀ ਹੈ ਕਿ ਨਹੀਂ, ਸੀਟੀ ਚੱਕ ਕੇ ਦੇਖ ਰਹੀ ਸੀ ਮੈਂ, ਗੈਸ ਤਾਂ ਬੰਦ ਹੈ।
ਤੇ ਹੁਣ ਜੀ ਇੱਧਰ ਸ਼ਾਮ ਦੀ ਸਬਜ਼ੀ ਦਾ ਤੜਕਾ ਸ਼ੁਰੂ ਕਰ ਦਿੱਤਾ ਲਾਣਾ, ਤੇ ਯੁਵਰਾਜ ਦੇ ਪਾਪਾ ਤੜਕਾ ਲਾ ਰਹੇ ਨੇ। ਪਿਆਜ਼ ਵਗੈਰਾ ਮੈਂ ਦੁਪਹਿਰੇ ਕੱਟ ਕੇ ਧੋ ਕੇ ਰੱਖ ਦਿੱਤੇ ਸੀਗੇ, ਤੇ ਟਮਾਟਰ ਤੇ ਹਰੀ ਮਿਰਚ, ਲਸਣ, ਅਦਰਕ ਦੀ ਪਿਊਰੀ ਬਣਾਤੀ ਸੀਗੀ। ਛੋਲੇ ਇੱਧਰ ਉਬਲ ਚੁੱਕੇ ਨੇ ਤੇ ਫਿਰ ਇਹ ਕਹਿੰਦੇ ਵੀ ਚਾਹ ਪੱਤੀ ਦਾ ਪਾਣੀ ਪਾਉਣਾ। ਛੋਲੇ ਤਾਂ ਮੈਂ ਉਬਾਲ ਚੁੱਕੀ ਸੀ ਪਹਿਲਾਂ ਹੀ, ਹੁਣ ਚਾਹ ਪੱਤੀ ਦਾ ਪਾਣੀ ਪਾਉਣਾ ਇਹਦੇ ਵਿੱਚ, ਤੇ ਇਸ ਕਰਕੇ ਚਾਹ ਪੱਤੀ ਦਾ ਪਾਣੀ ਉਬਲਣ ਲਈ ਰੱਖਿਆ ਹੋਇਆ। ਇਹਨੂੰ ਚੰਗੀ ਤਰ੍ਹਾਂ ਕਾੜ ਕੇ ਨਾ ਤੇ ਹੁਣ ਛੋਲਿਆਂ ਦੇ ਵਿੱਚ ਪਾ ਦੇਣਗੇ। ਲਓ ਜੀ, ਪਾਣੀ ਪਾ ਦਿੱਤਾ ਚਾਹ ਪੱਤੀ ਦਾ ਛੋਲਿਆਂ ਦੇ ਵਿੱਚ। ਵੈਸੇ ਛੋਲੇ ਉਬਲ ਚੁੱਕੇ ਸੀਗੇ ਪਹਿਲਾਂ ਹੀ। ਇੱਧਰ ਪਿਆਜ਼ ਵੀ ਆਪਣੇ ਭੁੰਨ ਲਏ ਨੇ ਤੇ ਹੁਣ ਅਦਰਕ, ਲਸਣ, ਸੌਰੀ, ਟਮਾਟਰ, ਅਦਰਕ, ਲਸਣ, ਹਰੀ ਮਿਰਚ ਦੀ ਪਿਊਰੀ ਜਿਹੜੀ ਬਣਾਈ ਸੀ, ਉਹ ਵੀ ਪਾਤੀ ਹੈ ਵਿੱਚ, ਤੇ ਹੁਣ ਲੂਣ ਮਿਰਚ ਪਾ ਦੇਣਗੇ। ਥੋੜ੍ਹੀ ਜਿਹੀ ਇਹਦੇ ਵਿੱਚ ਜੀ ਦੇਗੀ ਮਿਰਚ ਵੀ ਪਾਵਾਂਗੇ। ਦੇਗੀ ਮਿਰਚ ਨਾਲ ਨਾ ਥੋੜ੍ਹਾ ਕਲਰ ਵਧੀਆ ਬਣ ਜਾਂਦਾ ਅਤੇ ਖਾਣ ਦੇ ਵਿੱਚ ਤਿੱਖੀ ਵੀ ਨਹੀਂ ਹੁੰਦੀ ਹੈ ਉਹ। ਲਓ ਜੀ, ਥੋੜ੍ਹੀ ਜਿਹੀ ਪਾ ਦਿੱਤੀ ਦੇਗੀ ਮਿਰਚ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਢੱਕ ਕੇ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਪਕਾਵਾਂਗੇ। ਹੁਣ ਜੀ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਇੱਕ ਆਪਾਂ ਆਲੂ ਲੈ ਲਿਆ ਉਬਲਿਆ ਹੋਇਆ। ਆਲੂ ਮੈਂ ਪਹਿਲਾਂ ਹੀ ਰੱਖਿਆ ਹੋਇਆ ਸੀ, ਕੱਲ੍ਹ ਦਾ ਉਬਲਿਆ ਪਿਆ ਸੀ ਮੇਰੇ ਕੋਲ ਪਹਿਲਾਂ ਤੋਂ। ਤੇ ਇੱਧਰ ਜੀ ਆਪਾਂ ਹੁਣ ਮਸਾਲੇ ਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਮੇਥੀ ਜੀ ਮੈਂ ਘਰੇ ਹੀ ਸੁਕਾ ਕੇ ਤਿਆਰ ਕੀਤੀ ਹੈ। ਆਲੂ ਵੀ ਆਪਾਂ ਪਾ ਦਿੱਤਾ ਮਸਾਲੇ ਦੇ ਵਿੱਚ। ਤੇ ਹੁਣ ਜੀ ਆਪਾਂ ਮੇਥੀ ਪਾਤੀ ਹੈ। ਮੇਥੀ ਆਪਣੇ ਘਰ ਦੀ ਸੁਕਾਈ ਹੋਈ ਹੈ ਤੇ ਬਹੁਤ ਵਧੀਆ ਇਹਦੇ 'ਚੋਂ ਨਾ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ। ਤੇ ਆਹ ਦੇਖੋ ਜੀ ਕਿੰਨਾ ਪਿਆਰਾ ਕਲਰ ਲੱਗਦਾ ਪਿਆ ਆਲੂ ਪਾ ਕੇ। ਤੇ ਇੱਧਰ ਛੋਲੇ ਆਪਣੇ ਪਹਿਲੇ ਹੀ ਆਪਾਂ ਉਬਾਲ ਕੇ ਰੱਖੇ ਹੋਏ ਸੀਗੇ। ਤੇ ਹੁਣ ਜੀ ਸ਼ਾਮ ਦੀ ਚਾਹ ਵੀ ਰੱਖ ਦਿੱਤੀ ਹੈ ਮੈਂ ਇੱਕ ਸਾਈਡ ਗੈਸ 'ਤੇ। ਤੇ ਆਹ ਦੇਖੋ ਜੀ ਆਪਾਂ ਪਾਣੀ ਤੇ ਮਸਾਲਾ ਸਾਰਾ ਵਿੱਚ ਪਾ ਤਾ ਛੋਲਿਆਂ ਦੇ। ਤੇ ਹੁਣ ਆਪਾਂ ਇਹਨੂੰ ਦੋ ਕੁ ਸੀਟੀਆਂ ਲਵਾ ਲਾਂਗੇ। ਤੇ ਇੱਧਰ ਜੀ ਹੁਣ ਰਾਤ ਦਾ ਟਾਈਮ ਹੈ ਤੇ ਸਬਜ਼ੀ ਤਾਂ ਆਪਣੀ ਬਣ ਗਈ ਸੀਗੀ, ਹੁਣ ਮੈਂ ਗਰਮ ਕਰਦੀ ਪਈ ਹਾਂ ਸਬਜ਼ੀ ਨੂੰ। ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਤੇ ਇੱਧਰ ਸਲਾਦ ਵੀ ਆਪਾਂ ਕੱਟ ਲਿਆ, ਕਾਲਾ ਲੂਣ ਪਾ ਤਾ ਸਲਾਦ 'ਤੇ। ਤੇ ਇੱਧਰ ਆਪਣੇ ਚੌਲ ਵੀ ਬਣ ਗਏ ਸੀਗੇ ਤੇ ਬਸ ਹੁਣ ਆਪਾਂ ਗਰਮ ਗਰਮ ਪਾ ਕੇ ਖਾਵਾਂਗੇ। ਆਹ ਨਾ ਮਸਾਲਾ ਕੱਢ ਕੇ ਰੱਖਿਆ ਸੀਗਾ ਯੁਵਰਾਜ ਵਾਸਤੇ, ਉਹ ਫੁਲਕੇ ਦੇ ਨਾਲ ਖਾ ਲੂਗਾ। ਲਓ ਜੀ ਮੇਰੀ ਪਲੇਟ ਲੱਗ ਗਈ ਹੈ ਗਰਮਾ ਗਰਮ ਛੋਲੇ ਤੇ ਚੌਲ। ਤੇ ਆਓ ਜੀ ਤੁਸੀਂ ਵੀ ਕਰ ਲਓ ਡਿਨਰ। ਚਲੋ ਜੀ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਪਹਿਲਾਂ।